ਹੈਲੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਖਿਲਜੀ ਵੰਸ਼ ਦੇ ਦੂਜੇ ਸ਼ਾਸਕ Alauddin Khilji ਬਾਰੇ। Alauddin Khilji ਦਾ ਬਚਪਨ ਦਾ ਨਾਮ ਗੁਰਸ਼ਾਪ ਸੀ ਤੇ ਇਹ ਬਾਰਾਂ ਸੌ ਛਿਆਨਵੇਂ ਈਸਵੀ ਵਿੱਚ ਜਲਾਲੁਦੀਨ ਖਿਲਜੀ ਦੀ ਹੱਤਿਆ ਕਰਕੇ ਸ਼ਾਸਕ ਬਣਿਆ ਸੀ। Alauddin Khilji ਨੇ ਸਿਕੰਦਰ ਵਾਂਗ ਦੁਨੀਆ ਜਿੱਤਣ ਦੀ ਮੁਹਿੰਮ ਚਲਾਈ ਸੀ, ਇਸ ਕਰਕੇ ਇਸ ਨੂੰ ਦੂਜਾ ਸਿਕੰਦਰ ਜਾਂ ਫਿਰ ਸਿਕੰਦਰ ਏ ਸਾਨੀ ਕਿਹਾ ਜਾਂਦਾ ਹੈ। ਇਸ ਨੇ ਤੇਰਾਂ ਸੌ ਗਿਆਰਾਂ ਈਸਵੀ ਵਿੱਚ ਕੁਵਤ ਉਲ ਇਸਲਾਮ ਦੇ ਅਲਾਈ ਦਰਵਾਜ਼ੇ ਦਾ ਨਿਰਮਾਣ ਕਰਵਾਇਆ। ਜਿਹੜੀ ਕੁਵਤ ਉਲ ਇਸਲਾਮ ਹੈ, ਇਹ ਕੁਤਬੁੱਦੀਨ ਐਬਕ ਦੁਆਰਾ ਬਣਾਈ ਗਈ ਸੀ। Alauddin Khilji ਨੇ ਕੀਮਤ ਨਿਯੰਤਰਣ ਲਈ ਬਾਜ਼ਾਰ ਪ੍ਰਣਾਲੀ ਦੀ ਸ਼ੁਰੂਆਤ ਕੀਤੀ। ਇਸ ਤੋਂ ਇਲਾਵਾ ਇਸ ਨੇ ਦਾਗ ਅਤੇ ਚਿਹਰੇ ਦੀ ਪ੍ਰਥਾ ਵੀ ਸ਼ੁਰੂ ਕੀਤੀ ਸੀ। ਇਹ ਦਿੱਲੀ ਸਲਤਨਤ ਦਾ ਪਹਿਲਾ ਸ਼ਾਸਕ ਸੀ ਜਿਸ ਨੇ ਸਥਾਈ ਸੈਨਾ ਦਾ ਪ੍ਰਬੰਧ ਕੀਤਾ ਜਾਂ ਫਿਰ ਵਿਵਸਥਾ ਕੀਤੀ। ਮਲਿਕ ਕਾਫੂਰ Alauddin Khilji ਦਾ ਪ੍ਰਮੁੱਖ ਸੈਨਾਪਤੀ ਸੀ। ਇਸ ਨੂੰ Alauddin Khilji ਨੇ ਗੁਜਰਾਤ ਦੇ ਹਮਲੇ ਦੌਰਾਨ ਇੱਕ ਹਜ਼ਾਰ ਦਿਨਾਰ ਵਿੱਚ ਖਰੀਦਿਆ ਸੀ, ਇਸ ਲਈ ਇਸ ਨੂੰ ਇੱਕ ਹਜ਼ਾਰ ਦਿਨਾਰੀ ਵੀ ਕਿਹਾ ਜਾਂਦਾ ਹੈ। Alauddin Khilji ਦੀ ਮੌਤ ਤੇਰਾਂ ਸੌ ਸੋਲਾਂ ਈਸਵੀ ਵਿੱਚ ਹੋਈ।